ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਗੁੱਡੀ ਤੇ ਗੁੱਡੀ ਦੀ ਉਮਰ ਹੈਗੀ ਹੈ 37 ਸਾਲ, ਕੈਨੇਡਾ ਦੀ ਪੀਆਰ ਹੈ ਜੀ, 5-6 ਸਾਲ ਦੀ ਲਵੇ ਕੁੜੀ ਹੈ ਤੇ ਭੈਣ ਨੂੰ ਇੱਧਰਲਾ ਮੁੰਡਾ ਹੀ ਚਾਹੀਦਾ, 10-12 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ ਤੇ ਕਮੈਂਟਾਂ ਦੇ ਵਿੱਚ ਹੀ ਮੈਨੂੰ ਆਪਦੀ ਰਾਏ ਦੇ ਦਿਆ ਕਰੋ ਜੀ, ਮੈਂ ਫੋਨ ਜ਼ਰੂਰ ਲਾਉਂਗੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਏ ਨੇ ਕੈਨੇਡਾ ਚੋਂ ਦੋ ਮੁੰਡੇ ਸਕੇ ਭਾਈ ਨੇ ਜੀ ਤੇ ਦੋ ਇੰਡੀਆ 'ਚ ਸਕੀਆਂ ਭੈਣਾਂ ਚਾਹੀਦੀਆਂ ਨੇ। ਮੁੰਡੇ ਇੱਕ ਤਾਂ 24 ਸਾਲ ਦਾ, ਇੱਕ ਮੁੰਡਾ 22 ਸਾਲ ਦਾ ਤੇ ਕੁੜੀਆਂ ਇਹਨਾਂ ਤੋਂ ਆਪਾਂ ਨੂੰ ਜੇ ਬਾਹਲਾ ਨਹੀਂ ਸਾਲ ਸਾਲ ਛੋਟੀਆਂ ਹੋਣ ਤੇ ਦੋ ਸਕੀਆਂ ਭੈਣਾਂ ਹੀ ਚਾਹੀਦੀਆਂ ਨੇ ਜੀ ਇਹਨਾਂ ਨੂੰ। ਤੇ ਵੀਡੀਓ ਨੂੰ ਕਰਦੇ ਦੱਬ ਕੇ ਸ਼ੇਅਰ ਤੇ ਇਹ ਹੈਗੇ ਨੇ ਆਪਣੇ ਮੋਗੇ ਏਰੀਏ ਦੇ ਵਿੱਚੋਂ ਮੁੰਡੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਪਹਿਲਾਂ ਤਾਂ ਮੈਂ ਮਾਫੀ ਮੰਗਦੀ ਹਾਂ ਜੀ, ਮੈਂ ਮਤਲਬ ਬਹੁਤ ਦਿਨਾਂ ਮਗਰੋਂ ਡਾਟੇ ਸ਼ੁਰੂ ਕਰੇ ਨੇ ਪਾਉਣੇ ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਸੀ, ਇਸ ਕਰਕੇ ਮੇਰੇ ਤੋਂ ਡਾਟੇ ਨਹੀਂ ਪਏ। ਤੇ ਆਪਣੀ ਇੱਕ ਅੱਜ ਇਹ ਬੇਨਤੀ ਹੈ, ਕੈਨੇਡਾ ਦੀ ਪੀਆਰ ਹੈ, ਭੈਣ ਦਾ ਡਿਵੋਰਸ ਹੋਇਆ ਹੋਇਆ ਜੀ, ਕੋਈ ਵਧੀਆ ਮੁੰਡਾ ਹੋਵੇ 15, 14, 15 ਕਿੱਲਿਆਂ ਦੇ ਵਿੱਚ, 10 ਕਿੱਲਿਆਂ ਤੋਂ ਉੱਤੇ ਹੋਣ ਜੀ। ਭੈਣ 90 ਦੀ ਬੋਰਨ ਹੈ ਜੀ, ਮੁੰਡਾ ਥੋੜ੍ਹਾ ਜਿਹਾ ਵੱਡਾ ਹੀ ਹੋਣਾ ਚਾਹੀਦਾ ਭੈਣ ਤੋਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਵਕੀਲ ਮੁੰਡਾ ਆਇਆ ਜੀ। ਵਕੀਲ ਮੁੰਡਾ ਆਇਆ, ਪਟਿਆਲਾ ਏਰੀਆ ਜੀ, 16 ਕਿੱਲੇ ਪੈਲੀ ਹੈ ਤੇ ਮੁੰਡੇ ਨੂੰ ਵਕੀਲ ਹੋਵੇ ਜਾਂ ਟੀਚਰ ਲੱਗੀ ਹੋਵੇ ਕੁੜੀ ਤੇ ਜੱਟਾਂ ਦੀ ਕੁੜੀ ਚਾਹੀਦੀ ਹੈ ਜੀ, ਵਧੀਆ ਵਿਆਹ ਮੰਗਦੇ ਨੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਜੇ ਕੋਈ ਭੈਣ ਵਕੀਲ ਮੁੰਡੇ ਦੀ ਚਾਹਨਾ ਰੱਖਦੀ ਹੈ ਤਾਂ ਮੈਨੂੰ ਸੰਪਰਕ ਜ਼ਰੂਰ ਕਰੋ ਜੀ। ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ, ਫੋਨ ਨਾ ਲਾਇਆ ਕਰੋ ਜੀ ਤੇ ਫੋਟੋ ਤੇ ਡਾਟਾ ਭੇਜ ਦਿਆ ਕਰੋ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਆਈ ਹੈ ਇੱਕ ਕੈਨੇਡਾ ਦੀ, 40 ਕੁ ਸਾਲ ਦੀ ਹੈ ਜੀ, ਜ਼ਿਆਦਾ ਉਮਰ ਨਹੀਂ ਹੈਗੀ ਭੈਣ ਦੀ ਤੇ ਉਹਨਾਂ ਨੂੰ ਕੈਨੇਡਾ ਦੀ ਆਪ ਤਾਂ ਸਿਟੀਜ਼ਨ ਹੈਗੀ ਨੇ ਤੇ ਉਹਨਾਂ ਨੂੰ ਮੁੰਡਾ ਵੀ ਸਿਟੀਜ਼ਨ ਹੀ ਚਾਹੀਦਾ ਜੀ, ਜਿਹਦਾ ਉਹਦਾ ਆਪਦਾ ਘਰ ਲੈਤਾ ਹੋਵੇ। ਭੈਣ ਦਾ ਹੋਇਆ ਹੋਇਆ ਡਿਵੋਰਸ, ਬੱਚੇ ਘਰ ਵਾਲੇ ਕੋਲੇ ਨੇ ਤੇ ਭੈਣ ਨੂੰ ਸਿਟੀਜ਼ਨ ਚਾਹੀਦਾ ਜੀ, ਜਿਹਦੇ ਕੋਲੇ ਆਪਦਾ ਘਰ ਹੋਵੇ। 40 ਸਾਲ ਭੈਣ ਦੀ ਉਮਰ ਆ, ਮੁੰਡੇ ਦੀ 45, 46, 47 ਸਾਲ ਤੱਕ ਚੱਲ ਜੂ। ਵੀਡੀਓ ਨੂੰ ਕਰ ਦਿਓ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ, ਕੈਨੇਡਾ ਦੀ ਪੀਆਰ, 30 ਕੁ ਲੱਖ ਰੁਪਈਆ ਡਿਮਾਂਡ ਹੈ ਜੀ ਭੈਣ ਉਰਾਂ ਦੀ। ਉਮਰ ਹੈਗੀ ਹੈ ਭੈਣ ਦੀ 25 ਕੁ ਸਾਲ ਤੇ ਮੁੰਡਾ 2-4 ਸਾਲ ਬੜਾ ਚੱਲ ਜੂਗਾ। ਤੇ ਜੇ ਜੱਟਾਂ ਦੇ ਮੁੰਡੇ ਨੇ ਮਤਲਬ ਉਹਦੇ ਨਾਲ ਵਿਆਹ ਕਰਾਉਣਾ ਤਾਂ 5 ਕੁ ਕਿੱਲਿਆਂ ਤੋਂ ਘੱਟ ਨਾ ਹੋਣ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਭੈਣ ਇੱਧਰ ਆ ਚੁੱਕੀ ਹੈ ਜੀ, ਇਸ ਕਰਕੇ ਆਪਾਂ ਨੂੰ ਮੁੰਡਾ ਜਲਦੀ ਚਾਹੀਦਾ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਖੰਨੇ ਏਰੀਏ ਤੋਂ ਕੁੜੀ ਤੇ ਕੈਨੇਡਾ PR ਹੈ ਭੈਣ। 10-12 ਕਿੱਲਿਆਂ ਦੇ ਵਿੱਚ ਰਿਸ਼ਤਾ ਕਰਦੇ ਨੇ ਜੀ। ਮੁੰਡਾ ਚਾਹੀਦਾ ਆਪਾਂ ਨੂੰ ਇੱਧਰਲਾ ਤੇ 98 ਦੀ ਬੋਰਨ ਹੈ। ਮੁੰਡਾ ਕੁੜੀ ਤੋਂ 2-3 ਸਾਲ ਵੱਡਾ ਚੱਲ ਜੂਗਾ, ਇਹ ਜ਼ਿਆਦੇ ਵੱਡਾ ਨਾ ਹੋਵੇ। ਇਹਨਾਂ ਨੂੰ ਆਪਦੇ ਏਰੀਏ ਕੰਨੀ ਮੁੰਡਾ ਚਾਹੀਦਾ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਭੈਣ ਕੈਨੇਡਾ ਦੀ PR। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲ ਬਾਪੂ ਆਇਆ ਜੀ। 60 ਕੁ ਸਾਲ ਉਮਰ ਹੈ ਬਾਪੂ ਦੀ ਤੇ ਬਾਪੂ ਦੀ ਘਰ ਵਾਲੀ ਮੰਜੇ ਤੇ ਪਈ ਹੈ। ਬੇਟਾ ਤੀ ਗੱਭਰੂ ਜਵਾਨ, ਉਹਦੀ ਹੋ ਗਈ ਡੈਥ ਤੇ ਬਾਪੂ ਨੇ ਕਰਵਾਉਣਾ ਵਿਆਹ। ਤੇ ਜੇ ਕੋਈ ਜ਼ਿਆਦੇ ਏਜ ਦੀ ਬੀਬੀ ਹੈਗੀ ਹੈ ਕੋਈ, ਜਿਹਦੇ ਬੱਚਾ ਹੋ ਸਕਦਾ ਤੇ ਜਾਂ ਫਿਰ ਬੱਚਾ ਹੈਗਾ ਜਾਂ ਹੋ ਸਕਦਾ, ਤੇ ਉਹਦੇ ਨਾਂ 5 ਕਿੱਲੇ ਬਾਪੂ ਜ਼ਮੀਨ ਦੇ ਕਰਾਊਗਾ, ਵਿਆਹ ਪੱਕਾ ਕਰਾਊ। ਘਰ ਵਾਲੀ ਮੰਜੇ ਤੇ ਪਈ ਹੈ ਜੀ। ਤੇ ਇੱਕ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੀਡੀਓ ਦੇ ਵਿੱਚ ਕੋਈ ਮਜ਼ਾਕ ਦਾ ਸਾਧਨ ਨਾ ਬਣਿਓ ਤੇ ਬਾਪੂ ਤੇ ਕੋਈ ਮਜ਼ਾਕ, ਕਿਸੇ ਤਰ੍ਹਾਂ ਦਾ ਵੀ ਮਜ਼ਾਕ ਨਾ ਕਰਿਓ, ਕਿਉਂਕਿ ਬਹੁਤ ਮਜਬੂਰੀ ਹੈ ਉਹਦੀ। ਤੇ 27 ਕਿੱਲੇ ਪੈਲੀ ਹੈ ਬਾਪੂ ਕੋਲੇ, ਕਿਉਂਕਿ ਉਹਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ। ਤੇ 5 ਕਿੱਲੇ ਪੈਲੀ ਆਉਂਦੀ ਦੇ ਹੀ ਜਨਾਨੀ ਦੇ ਨਾਂ ਕਰਾਊ, 40-45 ਸਾਲ ਦੀ ਹੋਵੇ ਜਨਾਨੀ। ਧੰਨਵਾਦ ਜੀ।